ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਆਪਾਂ ਸੰਧੂ ਤੇ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਵੀਰੇ ਮੇਰਾ ਧਰਮਿੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਜ਼ਿਲ੍ਹਾ? ਠੀਕ, ਨੰਬਰ ਦੱਸ ਦਿਓ ਭਰਾ ਆਪਣਾ।
62802 ਜੀ 18644 ਜੀ।
ਦੁਬਾਰੇ ਫਿਰ ਦੱਸ ਦਿਓ।
62802 ਜੀ 18644 ਜੀ।
ਕਿੰਨੇ ਨਗ ਆ ਵੀਰੇ ਆਪਣੇ ਕੋਲ ਵਿਕਾਊ?
ਆਪਣੇ ਕੋਲੇ ਵੀਰੇ ਹਾਂ ਤਿੰਨ ਨਗ ਰਹਿੰਦੇ ਹੈਗੇ।
ਠੀਕ ਹੈ ਜੀ।
ਮੰਨ ਲਓ 8-9 ਨਗ ਸੀਗੇ, ਦੂਜੇ ਸੇਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਪਹਿਲੇ ਨੰਬਰ ਦੀ ਬਸ ਤੇ ਡਿਟੇਲ ਦੱਸੋ ਜੀ।
ਬਾਈ ਦੰਦੋਂ ਖੀਰੀ ਆ ਵੱਛੀ, 13 ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
PDF ਇਹਦੇ ਵੀਰੇ ਮੈਸੀ ਬੁੱਲ ਦੀ ਵੱਛੀ ਹੈਗੀ ਇਹ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ ਭਰਾ।
ਮਾਲਕ ਨੇ ਬਾਈ ਕਰਮ ਵਾਲੀ ਨੂੰ ਅੰਗ ਪੈਰ ਇਹੋ ਜਿਹੇ ਲਾਏ ਹੈਗੇ, ਵੱਛੀ ਦੀ ਬਿਊਟੀ ਦੇਖ ਲਓ ਤੁਸੀਂ ਫੇਸ ਦੀ।
ਠੀਕ ਹੈ ਜੀ।
ਹਾਂਜੀ। ਵੱਛੀ ਫਸਟ ਲੈਕਟੇਸ਼ਨ 30 ਕਿਲੋ ਦੁੱਧ ਚਵਾ ਦੂਗੀ ਬਾਈ ਖੁੱਲਾ ਡੁੱਲਾ।
ਠੀਕ ਹੈ ਜੀ।
ਢਾਂਚਾ ਦੇਖ ਲਓ ਤੁਸੀਂ ਵੱਛੀ ਦਾ, ਤੋਰਾ ਤੂਰਾ।
ਠੀਕ ਹੈ ਜੀ। ਚਾਰੇ ਥਾਂ।
ਮਾਂ ਦਾ ਰਿਕਾਰਡ ਵੀਰੇ 42 ਤੋਂ 43 ਕਿਲੋ ਦਾ ਸੀਗਾ ਜੀ।
ਠੀਕ ਹੈ ਜੀ।
ਹਾਂਜੀ। ਸਟਾਕੀ ਦੀ ਇਹਦੀ ਮਾਂ ਸੀਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਕੀ ਰੇਟ ਰੂਟ ਭਰਾ ਇਹਦਾ?
ਰੇਟ ਇਹਦਾ ਵੀਰੇ 30,000 ਰੁਪਏ ਜੀ।
ਠੀਕ ਹੈ ਜੀ ਬਾਈ, 30,000 ਰੁਪਏ ਰੇਟ ਆ। ਸਾਰੇ ਥਣ ਬਰਾਬਰ ਬਰਾਬਰ ਹੀ ਦੇਖ ਸਕਦੇ ਹੋ ਝੋਲੀ ਇਹਦੀ। ਹਾਂਜੀ।
ਕੁਆਲਿਟੀ ਬਾਈ ਵੱਛੀ ਦੇ ਇੰਨੀ ਸ਼ਾਨਦਾਰ ਆ, ਤੋਰਾ ਤੂਰਾ ਜਿੰਨਾ ਕਹਿ ਦੋ।
ਠੀਕ ਹੈ ਜੀ।
ਵੱਛੀ 30 ਕਿਲੋ ਦੁੱਧ ਆਰਾਮਦਾਰੀ ਨਾਲ ਚਵਾ ਦੂ। ਫਸਟ ਲੈਕਟੇਸ਼ਨ ਵੱਛੀ ਦੀ ਚੜਾਈ ਚੜੂਈ ਢਾਂਚਾ ਢੂੰਚਾ ਦੇਖ ਲਓ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਦੂਜੇ ਨੰਬਰ ਵਾਲੀ ਦਿਖਾਓ ਜੀ।
ਦੂਜੇ ਨੰਬਰ ਵਾਲੀ ਵੀਰੇ ਡੈਨਮਾਰਕ ਦੀ ਵੱਛੀ ਹੈਗੀ, 14 ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਵੀਰੇ ਇਹਦੇ ਟੀਕਾ ਲੱਗ ਗਿਆ ਰਮਾਡਾ ਦਾ, ABS ਦਾ ਜੀ।
ਠੀਕ ਹੈ ਜੀ।
ਹਾਂਜੀ, ਅੱਜ 27 ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਹੈ ਜੀ।
ਵੱਛੀ ਦੀ ਬਿਊਟੀ ਦੇਖ ਲਓ ਵੀਰੇ, ਫਾਰਮ ਦੇ ਬੱਚੇ ਹੈਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੋਰ ਕੇ ਦਿਖਾ ਜੀ, ਦੇਖ ਸਕਦੇ ਭਰਾ।
ਢਾਂਚਾ ਦੇਖ ਲਓ, ਪੂਰੀ ਵੱਡੀ ਵਹਿੜ ਬਣਨਾ ਕੱਦ ਕਾਠ ਦੇ ਵਿੱਚ।
ਠੀਕ ਹੈ ਜੀ।
ਰਿਕਾਰਡ ਵੀਰੇ 40 ਪਲੱਸ ਆ ਜੀ ਮਦਰ ਦਾ ਇਹਦਾ।
ਠੀਕ ਹੈ ਜੀ।
50 053 ਦੀ ਖੁਦ ਹੈਗੀ ਵੱਛੀ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ।
ਬਹੁਤੀ ਉਮੀਦ ਨਾ ਕਰੀਏ ਬਾਈ, ਆਪਾਂ 25 ਤੋਂ ਲੈ ਕੇ 28 ਕਿਲੋ ਦੁੱਧ ਆਰਾਮਦਾਰੀ ਨਾਲ ਚਵਾ ਦੂ, ਫਸਟ ਲੈਕਟੇਸ਼ਨ ਵੱਛੀ ਇਹ ਵੀ।
ਠੀਕ ਹੈ ਜੀ, ਠੀਕ। ਹਾਂਜੀ ਬਾਈ ਜੀ, ਥਣ ਥੁਣ ਦੇਖ ਸਕਦੇ ਹੋ ਚਾਰੇ ਥਣ ਬਰਾਬਰ ਬਰਾਬਰ, ਢਾਂਚਾ ਠੀਕ ਹੈ ਜੀ। ਮਾੜਾ ਖੋਲੋ ਜੀ ਇਹਦਾ, ਦੇਖ ਸਕਦੇ ਜੀ ਥਣ ਥੁਣ।
ਢਾਂਚਾ ਦੇਖ ਲਓ ਬਾਈ, ਥਣ ਥੁਣ ਚਾਰੇ ਨਿਖੜਵੇਂ ਲੱਗੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਪਿੱਠ ਪੂੜੇ ਦੀ ਚੜਾਈ ਜਿਹੜਾ ਸਾਈਜ਼ ਉੱਤੋਂ ਬਣਤਰ ਉਹ ਦੇਖ ਲਓ ਤੁਸੀਂ ਵੱਛੀ ਦੀ।
ਠੀਕ ਹੈ ਜੀ।
ਰੇਟ ਆਪਾਂ ਇਹਦਾ 28,000 ਰੁਪਇਆ ਕਰਦੇ ਆ, ਮਾਣ ਤਾਨ ਜ਼ਰੂਰ ਹੋ ਜਾਊਗਾ ਜਾਇਜ਼ ਆ।
ਬਾਈ ਜੀ 28,000 ਰੁਪਏ ਬਾਈ ਕਹਿੰਦਾ ਮੁੱਲ ਕਰਦੇ ਹਾਂ, ਮਾਣ ਤਾਨ ਜ਼ਰੂਰ ਹੋਊਗਾ। ਹਾਂਜੀ, ਅਗਲਾ ਨੰਬਰ ਦਿਖਾਓ ਜੀ, ਤੀਜਾ ਨੰਬਰ।
3 ਨੰਬਰ ਤੇ ਬਾਈ ਵੱਛੀ ਹੈਗੀ, 12 ਤੋਂ 13 ਮੰਥ ਦੇ ਕਰੀਬ ਵੱਛੀ ਦੀ ਉਮਰ ਹੈਗੀ, ਦੰਦੋਂ ਖੀਰੀ ਆ ਵੱਛੀ ਹਜੇ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਵੱਛੀ ਦੀ ਬਿਊਟੀ ਦੇਖ ਲਓ ਫੇਸ ਦੀ।
ਠੀਕ ਹੈ ਜੀ। ਖੋਲ।
ABS ਦੇ ਵੀਰੇ ਬਰੂਟ ਬੋਲ ਦੀ ਵੱਛੀ ਹੈ ਜੀ ਇਹ।
ਠੀਕ ਹੈ ਜੀ। ਫੇਸ ਫੂਸ ਦੇਖ ਸਕਦੇ ਭਰਾ।
ਦੇਖ ਸਕਦੇ ਹੋ ਵੱਛੀ ਦੀ ਬਿਊਟੀ ਤੁਸੀਂ।
ਠੀਕ ਹੈ ਜੀ।
ਤੋਰਾ ਕਰ ਦਿਓ।
ਟਰੋਏ ਦੀ ਵੀਰੇ ਦੀ ਮਾਂ ਸੀਗੀ ਜਿਹੜੀ, ਤੇ ਮਦਰ ਰਿਕਾਰਡ ਵੀਰੇ 45 ਕਿਲੋ ਦਾ ਜੀ ਵੱਛੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਸੈਨਿਕ ਆ ਜਿਹੜੀ ਪਿੰਡੇ ਦੇ ਵਿੱਚ ਜਿਹੜੀ ਬਿਊਟੀ ਆ ਉਹ ਤੁਸੀਂ ਦੇਖ ਲਓ ਵੱਛੀ ਦੀ।
ਠੀਕ ਹੈ ਜੀ।
ਢਾਂਚਾ ਢੂੰਚਾ ਪੂਰਾ ਮਜ਼ਬੂਤ ਆ ਵੱਛੀ ਦਾ ਦਾਂ ਤੋਂ।
ਠੀਕ ਹੈ ਜੀ, ਠੀਕ
ਪਿੱਠ ਪੁੜੇ ਦੀ ਬਥੇਰੀ ਚੌੜੀ ਹੈਗੀ ਵੱਛੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਹਾਂਜੀ ਭਰਾ, ਕੀ ਰੇਟ ਰੂਟ ਹੈ ਜੀ ਇਹਦਾ?
ਰੇਟ ਇਹਦਾ ਵੀਰੇ 30,000 ਰੁਪਏ ਜੀ।
ਠੀਕ ਹੈ ਜੀ। ਟੀਕਾ ਟੂਕਾ ਤਾਂ ਨਹੀਂ ਡਾਊਨ ਹੋਇਆ ਵੀਰੇ ਇਹਦੇ?
ਨਹੀਂ, ਇਹਦਾ ਟੀਕਾ ਟੂਕਾ ਨਹੀਂ ਲੱਗਿਆ ਹਜੇ ਜੀ।
ਠੀਕ ਹੈ ਜੀ।
ਮੰਨ ਲਓ ਵੱਛੀਆਂ ਟੀਕੇ ਦੇ ਇਹ ਦੋਵੇਂ ਤਿਆਰ ਹੀ ਨੇਗੀਆਂ, ਇੱਕ ਦੇ ਤਾਂ ਲੱਗਿਆ ਹੀ ਹੈਗਾ।
ਠੀਕ ਹੈ ਜੀ, ਠੀਕ ਹੈ।
ਮੰਨ ਲਓ ਵੱਛੀ ਕੋਈ ਇਹ 15 ਦੇ ਵਿੱਚ 15 ਤੋਂ 20 ਦਿਨਾਂ ਦੇ ਤਕਰੀਬਨ ਟੀਕਾ ਲਈ ਜਾਣਾ ਇਹਨੇ।
ਠੀਕ ਹੈ ਜੀ। ਬਾਈ ਜੀ, ਮਾੜਾ ਢਾਂਚਾ ਦਿਖਾਓ ਆਪਣਾ, ਥਣ ਥੁਣ ਦਿਖਾ ਦਿਓ ਜੀ ਨਿਕਲ ਕਰ ਦਿਓ।
ਵੱਛੀ ਦਾ ਢਾਂਚਾ ਦੇਖੋ ਵੀਰੇ, ਪਿੱਠ ਪੁੜੇ ਦੀ ਚੌੜਾਈ
ਠੀਕ ਹੈ ਜੀ ਬਾਈ, ਦੇਖ ਸਕਦੇ ਹੋ।
ਦੇਖੋ ਥੱਲੇ ਤੋਂ। ਥਣ ਥੁਣ ਨਾਭੀ ਲੱਗੇ ਹੈਗੇ ਚਾਰੇ ਬਿਖਰੇ ਬਿਖਰੇ।
ਠੀਕ ਹੈ ਜੀ।
ਫੋੜ ਸ਼ਾਂਕ ਕੋਈ ਭੋਰਾ ਵੀ ਲਾਂਭੇ ਵਾਲਾ ਕੰਮ ਨਹੀਂ ਹੈਗਾ ਆਪਣਾ।
ਠੀਕ ਹੈ ਜੀ।
ਆਨਲਾਈਨ ਆਫਲਾਈਨ ਮਾਲ ਆਪਣਾ ਜਾਂਦਾ ਵੀਰੇ। ਕੋਈ ਵੀ ਵੀਰ ਪਰਚੇਜਿੰਗ ਕਰਨਾ ਚਾਹੁੰਦਾ ਆਪਣੇ ਤੋਂ ਆਨਲਾਈਨ ਕਰ ਲਓ, ਚਾਹੇ ਆਫਲਾਈਨ ਆਪਣੇ ਕੋਲੇ ਆ ਕੇ ਪਹੁੰਚ ਕੇ ਵੀ ਕਰ ਸਕਦਾ ਹੈਗਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਜੀਤਾ ਫਾਰਮ ਟੀਵੀ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਾਉਂਦੇ ਰਹੇ, ਪਹਿਲੇ ਨੰਬਰ ਤੇ ਆ ਜਾਇਆ ਕਰਨ ਤੁਹਾਡੇ ਕੋਲ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਨੰਬਰ ਵੀਰ ਜੀ ਆਪਣਾ ਹੈਗਾ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਹੈ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.